ਸਿਮਰ ਦਰਾਹੇ ਨੇ ਤੁਹਾਨੂੰ ਬੜਾ ਵਰਤਿਆ ਜਿਵੇਂ ਤੁਸੀਂ ਗੱਲਾਂ 'ਚ ਦੱਸਦੇ ਹੋ ਚੰਗੀ ਤਰ੍ਹਾਂ ਵਰਤਿਆ ਚੰਗੀ ਤਰ੍ਹਾਂ ਵਰਤਿਆ ਲੁੱਟਿਆ ਯਾਰ ਬਣਾ ਕੇ ਪਿੱਛੇ ਛੁਰਾ ਮਾਰਿਆ ਪਰਾ ਬਣਾ ਕੇ ਮਾਰਿਆ ਮੇਰੇ ਕੋਲ ਇਹ ਰਿਕਾਰਡਿੰਗਾਂ ਵਗੈਰਾ ਪਈਆਂ ਜਿਨ੍ਹਾਂ 'ਚ ਉਹ ਕਹਿ ਰਿਹਾ ਸੀ ਵੀ ਸਿਮਰ ਦਰਾਹਾ ਜੇ ਜ਼ਿੰਦਗੀ 'ਚ ਕਿਸੇ ਦੇ ਗਾਣੇ ਗਾਊਗਾ ਆਪਦੇ ਤੋਂ ਬਿਨਾ ਤਾਂ ਕਲਾ ਕੋ ਦੇੜਾ ਜਿਹਾ ਹੀ ਹੋਊਗਾ ਹੂੰ ਕਿ ਨਵੀਂ ਮੈਨੂੰ ਮੇਰੀ ਮਾਂ ਦੀ ਕਸਮ ਲੱਗੇ ਮੈਂ ਤੇਰੇ ਵਰਗਾ ਨਹੀਂ ਦੇਖਿਆ ਨਾ ਵੀ ਤੇਰੇ ਗਾਣੇ ਮੈਂ ਕਰੂੰਗਾ ਗੁਰੇ ਬਾਈ ਨੇ ਗੱਲ ਕਰਾਈ ਸੀ ਮੇਰੀ ਹਨਾ ਤੇ ਗੋਰੀ ਬੈਣੀ ਮੈਂ ਜਵਾਬ ਨਹੀਂ ਦੇ ਸਕਦਾ ਕਦੇ ਵੀ ਹੈ ਨਾ ਕਿਉਂਕਿ ਮੇਰੇ ਲਈ ਬਹੁਤ ਕੁਛ ਹੀ ਕੀਤਾ ਉਸ ਇਨਸਾਨ ਨੇ ਤੇ ਕਰ ਵੀ ਰਿਹਾ ਅੱਜ ਵੀ ਕਰ ਰਿਹਾ ਹੂੰ ਹੂੰ ਉਹ ਵੀ ਸਿੰਗਰ ਆ ਬਾਈ ਨੇ ਮੇਰੇ ਗਾਣੇ ਵੀ ਕਰੇ ਹੋਏ ਨੇ ਜੀ ਤੇ ਬਾਈ ਕਹਿੰਦਾ ਮੈਂ ਕਿਹਾ ਵਈ ਵੀ ਇਦਾਂ ਕਿ ਮੈਂ ਨਸ਼ੇੜੀ ਅੱਖਾਂ ਟੂਗਾ ਨਾ ਲਿਖਿਆ ਹੂੰ ਹੂੰ ਬਾਈ ਕਹਿੰਦਾ ਚੱਲ ਸੁਣਾ ਦੇ ਮੈਂ ਸੁਣਾਇਆ ਉਹ ਗਾਣਾ ਨਾ ਬਾਈ ਨੂੰ ਵਧੀਆ ਲੱਗੇ ਮੇਰੇ ਕੋਲ ਵੀ ਵੀਡੀਓ ਬਣਾਈਆਂ ਨੇ ਹੂੰ ਹੂੰ ਤੇ ਪਰ ਸਿਮਰ ਨੂੰ ਨਹੀਂ ਪਤਾ ਵੀ ਮੈਂ ਵੀਡੀਓ ਬਣਾਈਆਂ ਹੁੰਦਾ ਨੇ ਮੈਂ ਕੱਲੀ ਕੱਲੀ ਚੀਜ਼ ਦੀ ਬਣਾਈ ਹੋਈ ਆ ਬਾਈ ਮੇਰੇ ਕੋਲ ਸਕਰੀਨ ਸ਼ਾਟ ਪਏ ਨੇ ਸਭ ਕੁਝ ਚਲੋ ਬੋਰੀ ਬਾਈ ਦੇ ਫਲੈਟ 'ਚ ਬੈਠੇ ਇਹ ਮਜ਼ਾਕ 'ਚ ਕਹਿ ਰਿਹਾ ਕਹਿੰਦਾ ਵੀ ਕਹਿੰਦਾ ਵੀ ਮੈਂ ਗਾਣੇ 'ਚ ਨਾਂ ਨਹੀਂ ਪਾਉਣਾ ਕੋਈ ਦਿਆਂ ਮੈਂ ਕਿਹਾ ਜੇ ਨਾਂ ਪਾਈ ਬਾਈ ਮੈਨੂੰ ਇੱਥੇ ਮਜ਼ਾਕ ਕਰ ਰਿਹਾ ਹਨਾ ਉਹੀ ਗੱਲ ਬਾਈ ਗਾਣਾ ਹੋਇਆ ਗਾਣਾ ਦੇਤੀ ਗੁਰਵਾਲੀ ਮਿਊਜ਼ਿਕ ਕੀਤਾ ਟਿਊਨਸ ਲਿਆ ਨੇ ਵੀਡੀਓ ਵਗੈਰਾ ਕਰੀ ਨਾ ਬਾਈ ਇਹਨਾਂ ਸਾਰਿਆਂ ਨੂੰ ਪਤਾ ਵੀ ਗਾਣਾ ਮੈਂ ਲਿਖਿਆ ਹੂੰ ਤੇ ਗਾਣਾ ਹੋਇਆ ਮੈਂ ਜੇਲ੍ਹ ਚੱਲ ਗਿਆ ਛੁੱਟੀ ਆਦੀ ਮੈਂ ਦੋ ਦੋ ਜਦੋਂ ਮੁੰસિંહ ਨੂੰ ਮਿਲਿਆ ਵੇਲੇ ਮੈਂ ਜੇਲ੍ਹ ਚੱਲ ਗਿਆ ਵਾਪਸ ਸਾਰੀ ਜੇਲ੍ਹ 'ਚ ਕਿਉਂਕਿ ਮੈਂ ਪਹਿਲਾਂ ਹੀ ਸੁਣਾਉਂਦਾ ਸੀ ਗਾਣੇ ਸਾਰੇ ਹੀ ਸੁਣੇ ਹੋਏ ਤੇ ਗਰੀਬ ਨੇ ਮ ਰਾਤ ਨੂੰ ਮੇਰੇ ਘਰ ਵਾਲੀ ਮੇਰੇ ਨਾਲ ਗੱਲ ਕਰੀ ਫੋਨ ਹੁੰਦਾ ਸੀ ਚੋਰੀਆਂ ਰੱਖਿਆ ਹੋਇਆ ਸੀ ਤੇ ਮੈਨੂੰ ਕਹਿੰਦੀ ਇਦਾਂ ਕਰਕੇ ਵੀ ਕਹਿੰਦੀ ਪੋਸਟਰ ਪਾਤਾ ਪਰ ਤੇਰਾ ਨਾਂ ਨਹੀਂ ਕਿਤੇ ਪੋਸਟਰ ਤੇ ਮੈਂ ਸੋਚਿਆ ਵੀ ਗਾਣਾ ਤਾਂ ਆ ਰਿਹਾ ਕਹਿੰਦੀ ਹਾਂ ਆ ਰਿਹਾ ਮਾ ਜੀ ਠੀਕ ਆ ਤੇ ਮੈਨੂੰ ਪਤਾ ਸੀ ਵੀ ਪਤਾ ਹੀ ਆ ਸਾਰਿਆਂ ਨੂੰ ਜਿੰਨਾਂ ਨੂੰ ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਪਤਾ ਹੀ ਆ ਵੀ ਮੇਰੇ ਵਾਲੀ ਕਹਣਾ ਹੂੰ ਤੇ ਸਵੇਰ ਹੋਈ ਮੈਂ ਮੁੰਚੀ ਸੀ ਬੰਦੀ ਖੋਲਣ ਜਾਣਾ ਸੀ ਸੱਤ ਕਦਾ ਟਾਈਮ ਹੋ ਮੈਂ ਬੰਦੀ ਖੋਲਣ ਗਿਆ ਤਾਂ ਅਸੀਂ ਰਿਸਟਰ ਚਾਹ ਪੀਤੀ ਰਿਸਟਰ ਚੱਕੇ ਮੰਡੀ ਖੋਲਣ ਆਏ ਬੀ ਬਲਾਕ ਖੋਲਦਾ ਸੀ ਮੌਸਮ ਉਹ ਵੀ ਵਲਾ ਗੇਣਾ ਪੱਠਾ ਸੀਗਾ ਇੱਕ ਜਦੋਂ ਮੈਂ ਹਜੇ ਮੈਂ ਜਿੰਦੇ ਨੂੰ ਹੱਥ ਹੀ ਪਾਇਆ ਕਿਤੇ ਨਸ ਵੀਰੇ ਵੀ ਉਹ ਗਾਣਾ ਲਾਤਾ ਨਾ ਛੇੜੀ ਅੱਖਾਂ ਤੋਂ ਜਿੱਦਾਂ ਆਇਆ ਉਸ ਤੋਂ ਦੂਸਰੇ ਦਿਨ ਹੀ ਮੰਨ ਲਓ ਇਦਾਂ ਹੋਇਆ ਰਾਤ ਨੂੰ ਪੋਸਟਰ ਰਾਤ ਨੂੰ ਇਹਨੇ ਗਾਣਾ ਛੱਡਿਆ ਸਵੇਰ ਇਦਾਂ ਪੱਠੇ ਤੇ ਚੱਲ ਰਿਹਾ ਹੋਗਾ ਨਾ ਮੈਂ ਦੇਖ ਰਿਆਂ ਮੇਰਾ ਜਿੰਦਾ ਖੋਲ ਨੂੰ ਜੀ ਨਾ ਕਰੇ ਵੀ ਯਾਰ ਗਾਣਾ ਮੈਂ ਲਿਖਿਆ ਨਾ ਗਾਣਾ ਹਿੱਟ ਹੋ ਗਿਆ ਵੀ ਜਿਹੜਾ ਚੱਲ ਰਿਹਾ ਹਿੱਟ ਹੀ ਆ ਨਾ ਤੇ ਕਿਸੇ ਨੂੰ ਪਤਾ ਹੈ ਨਹੀਂ ਉਹਦੇ ਬੋਲ ਕੀ ਮੀਨ ਸੀਗੇ ਉਹਦੇ ਸੀ ਇਹ ਕਹਿੰਦਾ ਵੀ ਨਸ਼ੇ ਛੱਡਦੇ ਤੂੰ ਪਾਪ ਪਾ ਕੇ ਕਸਮਾ ਨਾਮ ਲਈ ਮਰਾਦੀ ਜੱਟੀ ਬੂਰੀਆਂ ਲਗ ਲੈਣਾ ਮਰੀਆਂ ਬੋ ਖਾਸੀਆਂ ਤੇਰੀ ਵੀਡੀਓ ਮੈਂ ਵੇਖੀ ਬੂਟੀ ਮਲਦਾ ਸੀ ਆ ਤੇ ਇਹਦਾ ਮੈਂ 3 ਪਾਟ ਵੀ ਲਿਖਿਆ 3 ਪਾਟ ਦੇਣਾ ਹੁਣ ਸਿਮਰਤ ਰਾਜ ਨੇ ਮੈਨੂੰ ਕਾਲ ਆਈਆਂ ਮੇਰੇ ਕੋਈ ਰਿਕਾਰਡਿੰਗਾਂ ਪਈਆਂ ਨੇ ਮੈਂ ਉਹਨੂੰ ਦੱਸਿਆ ਵੀ ਇਦਾਂ ਕਰਕੇ ਮੈਂ 3 ਵੀ ਲਿਖਿਆ ਹੋਇਆ ਹੁਣੇ ਮੇਰੇ ਨਾਲ ਗੱਲ ਕਰੀ ਸੀ ਵੀ ਮੈਂ ਤੇਰੀ ਵੀਡੀਓ ਪਾਉਂਗਾ ਆਪਦੇ ਨਾਲ ਹਨਾ ਵੀ ਇਹ ਗਾਣਾ ਇਹ ਮੁੰਡੇ ਨੇ ਲਿਖਿਆ ਇਦਾਂ ਦਾ ਨਾ ਤੇ ਦੋ ਗਾਣੇ ਗਾਇਆ ਮੇਰੇ ਉਹਨੇ ਇੱਕ ਨਿਛੇੜੀ ਅੱਖਾਂ ਨੂੰ ਇੱਕ ਗੱਡਾ ਜੱਟ ਦਾ ਉਹ ਜਿਹੇ ਚ ਮੇਰੇ ਉਹਨਾਂ ਨੀਚੇ ਨਾਮ ਲਿਖਿਆ ਹੋਇਆ ਕੱਡਾ ਜੱਟ ਤੇਜਾ ਪਰ ਇਹਦੇ 'ਚ ਕੋਈ ਨਾਮ ਨਹੀਂ ਕਿਤੇ ਵੀ ਨਹੀਂ ਕੋਈ ਸਟੋਰੀ ਨਹੀਂ ਹਾਲਾ ਕਿ ਮੈਨੂੰ ਬਲਾਕ ਕਰਤਾ ਸੀ ਮਰਨੇ ਮਰਨੇ ਬਲਾਕ ਕਰਤਾ ਮੈਨੂੰ ਗਾਣਾ ਲਿਆ ਗਾਣਾ ਹਿੱਟ ਹੋ ਗਿਆ ਤੁਹਾਨੂੰ ਬਲਾਕ ਕਰਤਾ ਸੀ ਮਤਰਾ ਜਦੋਂ ਮੈਂ ਜੇਲ੍ਹ 'ਚ ਸੀ ਮੇਰੇ ਭਰਾ ਨਾਲ ਗੱਲ ਹੋਈ ਹੈ ਨਾ ਕਹਿੰਦਾ ਵੀ ਚੈਟ ਪਈਏ ਮੇਰੇ ਕੋਲ ਵੀ ਇਦਾਂ ਕਰਕੇ ਜਸਤੇ ਨੂੰ ਵਧਾਈਆਂ ਦੇ ਦਿਓ ਗਾਣੇ ਦੀਆਂ ਹਾਂ ਤੇ ਕਹਿੰਦਾ ਮੇਰੇ ਜਸਤੇ ਨਾਲ ਗੱਲ ਕਰਾਓ ਚਲੋ ਅਸੀਂ ਫੋਨ ਫੋਨ ਸੰਭੇ ਸੀ ਗੱਲ ਨਹੀਂ ਹੋਈ ਹੈ ਨਾ ਹਾਂ ਫਿਰ ਕੋਈ ਗੱਲ ਨਹੀਂ ਹੋਈ ਤੇ ਮੈਂ ਹੁਣ ਜਦੋਂ ਗਾਣਾ ਸਾਰਿਆਂ ਨੂੰ ਜਿਹਨੂੰ ਪਤਾ ਉਹਨੇ ਕਮੈਂਟ ਕਰਨੇ ਆ ਡੀਲ ਵਾਲੇ ਜਿੰਨੇ ਵੀ ਮੁੰਡੇ ਸਾਰਿਆਂ ਨੇ ਮੇਰੇ ਨਾਂ ਦੇ ਕਮੈਂਟ ਕਰੇ ਤਲੇ ਉਹ ਮੇਰੇ ਪਿੰਡ ਦੇ ਨੇ ਕਿ ਤੂੰ ਇਸੇ ਗੱਲ ਤੋਂ ਖਿੱਚ ਖਾ ਗਿਆ ਵੀ ਲੋਕਾਂ ਨੂੰ ਪਤਾ ਲੱਗ ਰਿਹਾ ਹਨ ਵੀ ਗਾਣਾ ਮੈਨ ਨਹੀਂ ਲਿਖਿਆ ਤੇ ਉਹ ਨਾਮ ਆਪਣਾ ਪਾਇਆ ਹੋਇਆ ਹਨ ਮੇਰਾ ਤਾਂ ਕੋਈ ਕਿਸੇ ਨਹੀਂ ਬਈ ਜਿਨ੍ਹਾਂ ਨੂੰ ਪਤਾ ਉਹਨਾਂ ਨੇ ਕਰਨੀ ਅੱਜ ਵੀ ਕਰਦੇ ਅੱਗੇ ਵੀ ਕਰਦੇ ਰਹਿਣਗੇ ਨਾ ਜਿਹੜੇ ਜਿਹੜੇ ਗਾਣੇ ਮੇਰੇ ਆ ਪੈਸੇ ਦਿੱਤੇ ਤੁਹਾਨੂੰ ਉਹਨੇ ਉਸ ਗਾਣੇ ਸਿਮਰ ਨੇ ਕੁਝ ਵੀ ਨਹੀਂ ਦਿੱਤਾ ਪਰ ਟੀਮਸ ਲਈ ਆਨੇ ਦਿੱਤੇ ਉਹਨਾਂ ਨਾਲ ਮੈਂ ਅੱਗੇ ਵੀ ਕੰਮ ਕਰ ਰਿਹਾ ਸਿਮਰ ਦਾ ਅਕਸਰ ਵਿਵਾਦਾਂ 'ਚ ਰਹਿੰਦਾ ਮੈਂ ਤਾਂ ਹੀ ਗੂੰਗਾ ਵੀ ਜੇ ਚੰਗਾ ਇਨਸਾਨ ਹੋਵੇ ਤਾਂ ਜਦੋਂ ਆਪਾਂ ਕਿਸੇ ਨਾਲ ਬੀਮਾਨੀ ਕਰਦੇ ਫਿਰ ਉਹ ਇਨਸਾਨ ਨੂੰ ਤਾਂ ਇਦਾਂ ਲੱਗਦਾ ਵੀ ਇਹ ਰੇ ਤੂੰ ਕਿਰਿਆ ਕੋਈ ਵੀ ਨਹੀਂ ਫਿਰ ਮੁੜ ਕੇ ਲਾਈਵ ਹੋ ਕੇ ਆਪਣਾ ਪੱਖ ਰੱਖਦਾ ਸੱਚਾ ਵੀ ਬਣਦਾ ਇਹ ਤਾਂ ਰੋਂਦੀ ਹੁੰਦੀ ਆ ਮੈਂ ਲਿਖਿਆ ਸੀ ਕਹਿੰਦਾ ਵੀ ਮੈਨੂੰ ਕਈਆਂ ਨੇ ਸਟਾਰ ਰਾਤੋਂ ਰਾਤ ਸੀ ਬਣਾਇਆ ਮੈਥੋਂ ਗੀਤ ਲੈ ਕੇ ਮੇਰਾ ਵਿੱਚ ਨਾਂ ਵੀ ਨਹੀਂ ਪਾਇਆ ਮੇਰੀ ਮਿਹਨਤ ਦੇ ਨਾਲ ਮੈਂ ਤਾਂ ਅੱਗੇ ਆਈ ਜਾਵਾ ਤੇ ਸਾਲਿਆਂ ਦਾ ਹੁਣ ਕੋਈ ਗਾਣਾ ਵੀ ਨਹੀਂ ਆਇਆ ਰੱਬ ਕਰਦਾ ਸਾਬ ਕਰਦਾ ਹੀ ਤਾਂ ਹੀ ਨਹੀਂ ਗਾਣਾ ਆ ਰਿਹਾ ਤੇ ਰੱਬ ਹੀ ਆਂਦਾ ਹੀ ਹੁਣ ਆ ਸਮਾਂ ਲੱਗਦਾ ਹਰ ਇੱਕ ਜੀ ਨੂੰ ਨਾ ਹੀ ਵੀ ਸਬਰ ਕਰਨਾ ਜ਼ਰੂਰੀ ਹੈ ਤੇ ਮੈਂ ਹੁਣ ਤੱਕ ਸਬਰ ਹੀ ਕੀਤਾ ਅੱਜ ਪਹਿਲੀ ਵਾਰ ਤੁਸੀਂ ਸਿਮਰ ਦਰਾਹਿਵਰ ਦੇ ਅੰਦਰ ਖੁੱਲ ਕੇ ਬੋਲ ਰਹੇ ਹੋ ਪਹਿਲੀ ਵਾਰ ਬੋਲੇ ਕਰੇ ਬੋਲੇ ਹੀ ਨਹੀਂ ਸੀ ਮਤਲਬ ਕਦੇ ਮੈਂ ਉਹਨੂੰ ਵੀ ਨਹੀਂ ਕਿਹਾ ਸੀ ਵੀ ਯਾਰ ਤੂੰ ਮਾੜੀ ਕੀਤੀ ਨਿਸ਼ਣਾ ਗਾਣੇ ਜਨਾਨੀ ਪਿਆ ਇਦਾਂ ਇੱਕ ਵਾਰ ਪਹਿਲਾਂ ਕਿਸੇ ਸਿੰਗਰ ਨੇ ਪੋਡਕਾਸਟ ਕਰੀ ਸੀ ਉਹਦੇ ਨਾਲ ਮੇਰੀ ਗੱਲ ਹੋਈ ਸੀ ਹਮਮ ਤੇ ਉਹਦੇ ਨਾਲ ਮੇਰੀ ਗੱਲ ਹੋਈ ਇਦਾਂ ਕਰਕੇ ਵੀ ਵੀਰੇ ਯਕ ਵੀ ਮਾਇ ਗਾਣੇ ਗੁਣੇ ਚਾਹੀਦੇ ਦੱਸ ਦੋ ਆਪਾਂ ਕਰਦੇ ਉਹ ਕਹਿੰਦਾ ਵੀ ਕਿਹੜਾ ਗਾਣਾ ਆ ਮੈਂ ਉਹਨੂੰ ਦੱਸਿਆ ਵੀਰੇ ਨਿਸ਼ੇੜੀ ਅੱਖਾਂ ਨੂੰ ਗਾਣਾ ਮੇਰਾ ਲਿਖਿਆ ਹੋ ਤੇ ਮੈਂ ਚਲ ਉਹਨੇ ਚੈਟ ਕਰੀ ਸੀ ਨਾ ਚੈਟ ਅਗਲੇ ਕੋਲੇ ਪਈ ਸੀ ਹੂੰ ਉਹਦੀ ਉਹ ਇਨਸਾਨ ਨੇ ਕੀ ਕੀਤਾ ਉਹਨੇ ਵੀ ਗਾਣਾ ਕਰਿਆ ਹੂੰ ਲੰਬੇ ਵਾਲ ਕੁਛ ਇਦਾਂ ਹੀ ਸਿਮਰਤ ਰਾਹੀਂ ਬਾਰੇ ਹਲੋ ਉਹਨੇ ਗਾਣਾ ਕਰਨਾ ਹੀ ਸੀ ਨਾ ਕਰਿਆ ਸਿਮਰਤ ਰਾਹ ਉਹਨੂੰ ਬੋਲ ਪੈ ਮੇਰੀ ਕੰਪੋਜੀਸ਼ਨ ਇਦਾਂ ਇਦਾਂ ਹੂੰ ਹੂੰ ਤੇ ਮੇਰੀ ਕੰਪੋਜੀਸ਼ਨ ਆ ਸਭ ਕੁਝ ਆ ਹੂੰ ਉਹਨੇ ਬੋਲ ਗਾਸਟਿਕ ਕਹਦਾ ਵੀ ਫਿਰ ਤੂੰ ਕਿਹੜਾ ਬਲਿਖਦਾ ਗਾਣੇ ਵੀ ਤੂੰ ਨਿਸ਼ੇੜੀ ਅੱਖਾਂ ਤੋਂ ਜਿਹਦਾ ਲਿਖਿਆ ਤੂੰ ਉਹਦੇ ਦਿਲ ਤੇ ਧਰੱਕ ਕੇ ਕਹਦੇ ਵੀ ਕਿਹਦਾ ਲਿਖਿਆ ਕਹਿੰਦਾ ਵੀ ਸਾਨੂੰ ਤੋਂ ਇਨਸਾਨ ਦਾ ਮੈਸੇਜ ਵੀ ਆ ਗਿਆ ਇਹਨਾਂ ਨੇ ਮੇਰਾ ਸਕਰੀਨਸ਼ਾਟ ਲਾਤਾ ਆਈਡੀ ਦਾ ਨਾਲ ਅੱਛਾ ਉਤੋਂ ਜਮਈ ਕਲਪ ਗਿਆ ਤੇ ਮੇਰਾ ਮੇਰੇ ਨਾਲ ਕੋਈ ਗੱਲ ਨਹੀਂ ਗੁਰੇ ਬਾਈ ਨੂੰ ਕਹਿੰਦਾ ਜੱਸੇ ਨੇ ਇਦਾਂ ਕਰੀ ਹਨਾ ਇਦਾਂ ਬੋਲਿਆ ਤੇ ਵੀ ਮੈਂ ਤਾਂ ਦੱਸਣ ਜੀ ਬਾਈ ਮੈਨੂੰ ਜਿਹੜਾ ਪੁੱਛੂ ਤੇ ਕਿਹੜੇ ਗਾਣੇ ਆ ਮੈਂ ਦੱਸੂਗਾ ਹਨਾ ਵੀ ਮੇਰੇ ਆ ਗਾਣੇ ਆਏ ਤਾਂ ਮੇਰੇ ਪਰਚੇ ਗਾਣੇ ਗੱਲ ਮਾਨੂੰ ਕੇ ਬਾਈ ਨੇ ਪਰਚੇ ਗਾਣਾ ਗਾਇਆ ਵ ਪਰ ਤੇ ਆਪਿੰਦਾ ਪੈ ਜੇ ਮੇਰੀ ਛੱਡਣੇ ਨਹੀਂ ਸੁੱਕੇ ਫਿਰ ਹਿੱਕਾਂ ਵਿੱਚ ਗਿੱਲਮਾਨੂ ਕੇ ਬਾਈ ਨੇ ਗਾਏ ਅਰਜਨ ਸੋਤੀ ਨੇ ਗਾਇਆ ਰਾਖਦਾ ਸੁਰਨਾ ਸੁਰਮਾ ਖੂਬਸੂਰਤ ਲੱਗੇਗੀ ਪਾਲਾ ਰਾਤ ਸਿਮਰ ਦੇ ਗਾਣੇ ਹੋਰ ਤੁਹਾਡੇ ਹੁਣ ਤੱਕ ਕਿੰਨੇ ਗਾਣੇ ਆ ਚੁੱਕੇਗੇ ਤੁਸੀਂ ਦੱਸ ਲਈ ਸੀ ਮੇਰੇ 10 12 ਗਾਣੇ ਆ ਚੁੱਕੇ ਨੇ ਜਿਹੜੇ ਵੀ ਟ੍ਰੈਂਡਿੰਗ 'ਚ ਹੀ ਰਹੇ ਆ ਜਦ ਵੀ ਆਏ ਆ ਇੱਕ ਪਹਿਲਾ ਸਿਮਰ ਨੇ ਗਾਇਆ ਨੇ ਛੇੜੀ ਅੱਖਾਂ ਟੂ ਦੂਸਰਾ ਗਾਣਾ ਗੱਡਾ ਜੱਟ ਦਾ ਛੱਡ ਜੋ ਜਿਨ੍ਹਾਂ ਨੇ ਮੈਨੂੰ ਜਾਣਾ ਛੱਡ ਕੇ ਤੁਹਾਡੇ ਬਿਨਾ ਖੜਦਾ ਨਹੀਂ ਗੱਡਾ ਜੱਟ ਦਾ ਫਿਰ ਗਿੱਲਮਾਨੂ ਕੇ ਬਾਈ ਨੇ ਗਾਇਆ ਬੈਰੀ ਚੁੱਪ ਕਰ ਪਰਚਾ ਬੰਦੇ ਬੈ ਜੇ ਬਰੀ ਛੱਡਣੇ ਨਹੀਂ ਸੁੱਕੇ ਹੂੰ ਮੈਨੂੰ ਸਾਥ ਬੰਦੇ ਨੂੰ ਦੁਖੀ ਕਰਉਣਾ ਮੈਂ ਤੇ ਮੇਰੀ ਜਿੱਦੇ ਅੱਕ ਗਿਆ ਮੈਂ ਫਿਰ ਏਕਾਂ ਵਿੱਚ ਮਰੂੰਗਾ ਇਹ ਗਿੱਲ ਬਾਈ ਨਹੀਂ ਗਏ ਨੇ ਫਿਰ ਅਰਜਨ ਸੋਤੇ ਨਹੀਂ ਗਾਏ ਖੂਬਸੂਰਤ ਲੱਗੇਗੀ ਪਾਲਾ ਰਾਖ ਮੇਰੀ ਦਾ ਫਰਮਾ ਗੁਲਾਬ ਗਾਣਾ ਤੇ ਗਿੱਟੇ ਵਾਲੇ ਧਾਗੇ ਤੋਂ ਵੀ ਕਾਲਾ ਗੱਭਰੂ ਫਰੋਤੀ ਗਾਣਾ ਜਿਹੜੇ ਹਿਸਾਬ ਨਾਲ ਤੂੰ ਡਿਮਾਂਡਾਂ ਕਰਦੀ ਮੈਨੂੰ ਲੱਗਦਾ ਫਰੋਤੀ 베ਣੀ ਮੰਗਣੀ ਕੋਲੇ ਬਾਲ ਲੰਬੇ ਲੰਬੇ ਇਹ ਮੇਰੇ ਅਰਜਨ ਨੇ ਗਾਣੇ ਗਾਏ ਹੋ ਨਹੀਂ ਹੂੰ ਜੇਮਸ ਬਾਈ ਨਹੀਂ ਗਾਇਆ ਦੀਪਕ ਟਿਲੋਂ ਨੇ ਹਰ ਵਾਰੀ ਬਾਹਰ ਬਾਹਰ ਜਮਾਨਤ ਹੁੰਦੀ ਨਹੀਂ ਜਟਾ ਹਾਂ ਵਨਟੀਜ਼ਰ ਵੰਚਨੇ ਗਿਆ ਵਨਟਡ ਗਾਣਾ ਗਾਣੇ ਜਿੰਨੇ ਤੁਸੀਂ ਹਜ਼ਾਰਾਂ ਚ ਲਿਖੇ ਹੈਗੇ ਉਦਾਂ ਹੀ ਗਾਣੇ ਹੁਣ ਬੈਕ ਟੂ ਬੈਕ ਆ ਰਹੇ ਹਨ ਹਾਂਜੀ ਹੁਣ 150 ਗਾਣਾ ਦਿੱਤਾ ਹੋਇਆ ਮੈਂ ਐਡਵਰਡ ਸਿੰਘ ਰਹਿਣਾ ਸਿਮਰ ਦਰਾਏ ਦਾ ਆਉਂਦਾ ਹੁਣ ਮੈਸੇਜ ਪਾਉਂਦਾ ਬੰਦੇ ਵਿੱਚ ਹਾਂ ਇੱਕ ਵਾਰ ਕਾਲ ਆਈ ਸੀਗੀ ਹੋ ਗਏ 2-3 ਮਹੀਨੇ ਮੇਰੇ ਕੋਈ ਰਿਕਾਰਡਿੰਗ ਹੈ ਸਾਰੀ ਉਹ ਲੋਕ ਤੁਹਾਡਾ ਕੋ ਡਰਨਗੇ ਵੀ ਯਾਰ ਜੇ ਜੱਸੇ ਨੂੰ ਫੋਨ ਕਰਾਂਗੇ ਤਾਂ ਰਿਕਾਰਡਿੰਗ ਕਰਦਾ ਡਰਈ ਜਾਣਾ ਬਾਈ ਕੁਝ ਕਰਨੀ ਬਾਈ ਜ਼ਬਾਨਾ ਤੇਜ ਆ ਬਹੁਤ ਜਿਆਦਾ ਆ ਬਾਈ ਪਰ ਅੱਜ ਦੇ ਟਾਈਮ ਜਿਹੜਾ ਇਨਸਾਨ ਤੇਜ ਬੰਦਾ ਉਹ ਉਹਨੂੰ ਤੇਜ ਬਣ ਕੇ ਹੀ ਟੱਕਰ ਹਮ ਹਰ ਇੱਕ ਇਨਸਾਨ ਹੀ ਜੇ ਆਪਾਂ ਕਿਸ ਨੂੰ ਬਾਈ ਕਹਿ ਕੇ ਬੁਲਾ ਲਿਆ ਹਨ ਅਗਲਾ ਫੀਲਿੰਗ ਲੈ ਜਾਂਦਾ ਵੀ ਬਾਈ ਮੈਨੂੰ ਦੂਜੋਂ ਕਹਿੰਦਾ ਹਨ ਪਰ ਇਹ ਨਹੀਂ ਸੋਚਦਾ ਕਿ ਅਗਲਾ ਇੱਜਤੇ ਕਰ ਰਿਹਾ ਬਾਈ ਅੱਦਾਂ ਅੱਜ ਦੇ ਟਾਈਮ 'ਚ ਕੋਈ ਕਿਸੇ ਤੋਂ ਨਹੀਂ ਹਰੇਕ ਨੂੰ ਪਤਾ ਹੁੰਦਾ ਵੀ ਮੈਂ ਅੱਜ ਇੱਦਾਂ ਕਰ ਰਿਹਾ ਤੇ ਕੱਲ ਨੂੰ ਮੇਰ ਨਾਲ ਹੋ ਸਕਦਾ ਹਨ ਹਮ ਮੈਂ ਅੱਜ ਤੱਕ ਜਿਹਨੂੰ ਵੀ ਗਾਣਾ ਦਿੱਤਾ ਹਨ ਮੈਂ ਮੈਨੂੰ ਹੋਰ ਕਿਸੇ ਗੱਲ ਦਾ ਦੁੱਖ ਨਹੀਂ ਕਿਉਂਕਿ ਜਿਹੜਾ ਗਾਣਾ ਮੇਰੀ ਜ਼ਿੰਦਗੀ ਤੇ ਹੁੰਦਾ ਨਾ ਮੈਂ ਅੱਜ ਤੱਕ ਸਾਰੇ ਗਾਣੇ ਆਪਣੀ ਜ਼ਿੰਦਗੀ ਦੀ ਲਿਖਿਆ ਹਾਂ ਤੇ ਸਿਮਰ ਬਾਰੇ ਮੈਂ ਚੰਨ ਟੂ ਗਾਣਾ ਵੀ ਲਿਖਿਆ ਸਿਮਰ ਲਈ ਮੈਂ ਘੱਟੋ ਘੱਟ ਨਾਲ ਬੜਾ 20 ਗਾਣੇ ਲਿਖੇ ਹੋਣਗੇ ਵੀ ਜੋ ਸਿਮਰ ਦਰਾ ਮੇਰਾ ਪਹਿਲੇ ਗਾਣੇ ਚ ਨਾ ਪਾ ਆਂਦਾ ਨਿਹੜੀ ਅੱਖਾਂ ਟੂ ਚ ਤਾਂ ਅਜੇ ਉਹਦੇ ਕੋਲੇ ਬਹੁਤ ਘੈਂਟ ਘੈਂਟ ਗਾਣੇ ਹੋਣੇ ਸੀ ਤੇ ਹਰ ਇੱਕ ਇਨਸਾਨ ਨੇ ਇਹ ਕਹਿਣਾ ਸੀ ਵੀ ਹਾਂ ਘੈਂਟ ਆ ਬੰਦਾ ਜੇ ਤਰੱਕੀ ਕਰਦਾ ਹੈ ਉਹਦੇ ਪਿੱਛੇ ਉਹਦਾ ਕੈਰੇਕਟਰ ਹੁੰਦਾ ਹੈ ਬਿਲਕੁਲ ਤੇ ਜੇ ਬੰਦਾ ਡੋਪਦਾ ਉਹਦੇ ਪਿੱਛੇ ਵੀ ਤਾਂ ਕੈਰੇਕਟਰ ਹੁੰਦਾ ਮੇਰੇ ਕੋਈ ਸ਼ੱਕ ਨਹੀਂ ਸਲਾਗ ਇਹਦੇ ਨਾਲੋਂ ਸਿਮਰ ਨੂੰ ਫਸਲਾ ਦਉ ਨੂੰ ਹੀ ਆ ਵੀ ਆਪਦੇ ਗਣੀ ਕਰ ਲਾ ਭਰਾ ਤੂੰ ਜੇ ਕਿਸੇ ਦਾ ਲੈ ਕੇ ਕਰਦਾ ਤਾਂ ਨਾ ਪਾਦਿਆ ਅਗਰ ਹਰ ਇੱਕ ਨੂੰ ਗੈਣਾ ਮੈਂ ਕੱਲੇ ਸਿਮਰ ਨੂੰ ਨਹੀਂ ਜਿਨੇ ਨਾਂ ਨਹੀਂ ਪਾਇਆ ਪੈਸਾ ਤਾਂ ਦੂਰ ਦੀ ਗੱਲ ਹੋ ਗਈ ਬਿਲਕੁਲ ਬਈ ਇੰਡਸਟਰੀ 'ਚ ਸਾਪਾ ਟਕਰੇ ਕਦੀ ਸਾਪ ਹੀ ਆ ਜਾ ਰੇ ਬਈ ਉਹ ਦਾ ਗਲੇ ਤੇ ਵੀ ਉਹਨਾਂ ਤੋਂ ਬਜਨਾ ਕਿ ਨਹੀਂ ਅਗਲਾ ਦਾ ਡੰਗ ਚੱਕੀ ਰੱਖਦਾ ਵੀ ਬਸ ਮਾਰਨਾ ਸਾਰੇ ਏਦਾਂ ਕਰਦੇ ਨੇ ਤੁਸੀਂ ਤਾਂ ਜੇਲ੍ਹ ਤੇ ਵਿੱਚ ਜੇਲ੍ਹ ਚ ਦੇਖੋ ਉਹੀ ਬੰਦਾ ਜਾਊਗਾ ਜਿਹੜਾ ਕ੍ਰਿਮੀਨਲ ਆ ਜਾਂ ਜਿਹੜਾ ਦੁਨੀਆ ਦੁਨੀਆ ਚ ਜਿਹੜੇ ਸਾਪਾ ਬੈਠੇ ਹੋ ਜੇਲ੍ਹ ਚ ਹੁੰਨੇ ਆ ਤੁਸੀਂ ਤਾਂ ਉਸ ਆਪਾਂ ਦੇ ਵਿੱਚੋਂ ਹੋ ਕੇ ਆਏਗੇ ਹਾਂ ਤੁਸੀਂ ਕਿਹ ਕਿਹਾ ਉਹੋ ਜਿਹੇ ਬੰਦੇ ਹੁੰਦੇ ਸੀ ਜੇਲ੍ਹ ਚ ਜੇਲ੍ਹ ਦੇ ਵਿੱਚ ਸਾਰੇ ਚੋਰ ਵੀ ਆ ਠੱਗ ਵੀ ਆ ਸਾਧ ਵੀ ਆ ਲੈ ਕੀ ਇਹ ਵੀ ਜੇਲ੍ਹ ਚ ਸਾਧ ਕਿੱਥੋਂ ਆ ਗਿਆ ਬਥੇਰੇ ਸਾਧ